ਦੀ, ਕੱਕਾ ਕਬੂਤਰ ਅੱਖੀਆਂ ਸ਼ਰਬ ਦੀ, ਵਿੱਚ ਗਜਰੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ,
ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ
ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ।
ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ, ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ ਖੜ੍ਹਾ, ਹਾਰੀਂ ਨਾ ਮਲਵੈਣੇ ਮੈਂ ਤੇਰੇ ਮਗਰ। ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ, ਨੱਚਣ ਵਾਲੀ ਨਾ ਹਾਰੀਂ, ਗਿੱਧਾ ਜਿੱਤ ਗਿਆ। ਪੈਣਾ ਨੱਚੀਏ, ਆ ਨੀ ਸਣਖੀਏ, ਪੈਣਾ ਪੈਣਾ ਨੱਚੀਏ।
ਪੈਣਾ ਪੈਣਾ ਮਿਲੀਆਂ, ਫੁੱਲਾਂ ਵਾਂਗੂ ਖਿਲੀਆਂ।
ਪੈਣਾ ਪੈਣਾ ਮਿਲੀਆਂ, ਫੁੱਲਾਂ ਵਾਂਗੂ ਖਿਲੀਆਂ।
ਨੀ ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੇ ਜੱਟ ਕੁੱਟਣਾ ਹੋਵੇ, ਕੁੱਟਣਾ ਸਨੂਖਾ ਹੋਲੇ। ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ। ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਆੜੂ, ਭੂਆ
ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ।
ਗੰਦਲਾਂ ਨੂੰ ਤੋੜਦੀ ਮੈਂ ਆਪ ਟੁੱਟ।
ਨਮਸਕਾਰ ਜੀ। ਅੱਜ ਜਿਹੜੀ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਮਾਨਸਾ ਦੀ ਟੀਮ ਨੇ ਰਲ ਮਿਲ ਕੇ ਧੀਆਂ ਨਾਲ, ਭੈਣਾਂ ਨਾਲ, ਬੱਚੀਆਂ ਨਾਲ ਸਾਂਝ ਪਾਈ ਤੀਆਂ ਦੀ, ਤੀਆਂ ਦਾ ਤਿਉਹਾਰ ਮਨਾਇਆ। ਬੜੇ ਦਿਨਾਂ ਤੋਂ ਕਹਿ ਰਹੇ ਸੀ ਵੀ ਸਿਸਟਰ, ਤੀਆਂ ਦਾ ਤਿਉਹਾਰ ਕਿਉਂ ਨਹੀਂ ਮਨਾ ਰਹੇ, ਕਦੋਂ ਮਨਾਓਗੇ? ਕੁਛ ਕੁ ਘਰੇਲੂ ਰੁਝੇਵੇਂ ਸੀਗੇ, ਉਹਨਾਂ ਕਰਕੇ ਤੀਆਂ ਦਾ ਤਿਉਹਾਰ ਨਹੀਂ ਮਨਾਇਆ ਗਿਆ। ਪਰ ਅੱਜ ਮੈਂ ਸਮੁੱਚੀ ਟੀਮ ਦਾ ਜਿੱਥੇ ਧੰਨਵਾਦ ਕਰਦੀ ਹਾਂ, ਉੱਥੇ ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਮੇਰੇ ਵਾਰਡ ਨੰਬਰ 7 ਦੀ ਸਾਰੀਆਂ ਮੇਰੀਆਂ ਭੈਣਾਂ, ਬੀਬੀਆਂ, ਬੱਚੀਆਂ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਆ ਕੇ ਇਸ ਤੀਆਂ ਦੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਅਤੇ ਹੋਰ ਜੋ ਵੀ ਸੀਨੀਅਰ ਲੀਡਰਸ਼ਿਪ ਸੀ ਜਾਂ ਕੋਈ ਸਮਾਜ ਸੇਵੀ ਸੀਗੇ ਸਾਡੇ, ਉਹ ਵੀ ਅੱਜ ਆਏ। ਸਭ ਨੇ ਬੜੀਆਂ ਦੁਆਵਾਂ, ਆਸ਼ੀਰਵਾਦ ਦਿੱਤੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਆਉਣ ਵਾਲਾ ਤੀਆਂ ਦਾ ਤਿਉਹਾਰ ਬਹੁਤ ਇਦੋਂ ਵੀ ਵਧੀਆ ਤੇ ਹੁੰਮ ਹੁਮਾ ਕੇ ਮਨਾਵਾਂਗੇ ਤੇ ਤੁਸੀਂ ਨਿਵੇਕਲਾ ਕਰਕੇ ਦਿਖਾਵਾਂਗੇ। ਧੰਨਵਾਦ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਸਿੰਗਰ ਸੁਰਪ੍ਰੀਤ ਧਾਲੀਵਾਲ ਤੇ ਮੈਂ ਇਸ ਟੀਮ ਨੂੰ ਵਧਾਈ ਦਿੰਦੀ ਹਾਂ ਜ਼ਿਲ੍ਹਾ ਰੂਰਲ ਐਸੋਸੀਏਸ਼ਨ ਕਲੱਬ ਵੱਲੋਂ, ਜੋ ਕਿ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸੇ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਕਰੋ ਤਾਂ ਕਿ ਔਰਤਾਂ ਦਾ ਮਨੋਰੰਜਨ ਹੋ ਸਕੇ, ਧੀਆਂ ਦਾ ਮਨੋਰੰਜਨ ਹੋ ਸਕੇ। ਤੇ ਬਹੁਤ ਸਾਰੀਆਂ ਧੀਆਂ ਅਸੀਸਾਂ ਦਿੰਦੀਆਂ ਸਾਨੂੰ। ਤੇ ਮੈਂ ਵੀ ਇਸ ਮਤਲਬ ਪਾਰਟੀ ਲਈ ਦੁਆ ਕਰਦੀ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਸੱਚੇ ਪਾਤਸ਼ਾਹ ਦਿਨ ਦੁੱਗਣੇ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ, ਇਸੇ ਤਰ੍ਹਾਂ ਹੀ ਧੀਆਂ ਦਾ ਸਾਥ ਦਿੰਦੇ ਰਹਿਣ, ਮਾਲਕ ਇਹਨਾਂ ਨੂੰ ਤਰੱਕੀਆਂ ਦੀਆਂ ਰਾਹਾਂ ਦਿਖਾਉਂਦਾ ਰਹੇ। ਸਤਿ ਸ਼੍ਰੀ ਅਕਾਲ ਜੀ।